ਕੋਈ ਸਹਾਇਤਾ ਨਹੀਂ ਆਈ ਜੀ ਪਾਣੀ ਟੈਂਕੀਆਂ ਚ ਮੁੱਕ ਗਿਆ ਵਾ ਕੋਈ ਰਾਸ਼ਨ ਹੈ ਨਹੀਂਗਾ ਬੱਚਿਆਂ ਵਾਸਤੇ ਦੁੱਧ ਜਿਹੜਾ ਵਾ ਉਹ ਵੀ ਹੈ ਨਹੀਂ ਜੇ ਤੇ ਅਸੀਂ ਪ੍ਰਸ਼ਾਸਨਕਾਰੀ ਪੀਲ ਕਰਦੇ ਆ ਪਚਾਇਆ ਜਾਊਗਾ ਜੇ ਮਾਲ ਸਾਰਾ ਪਾਣੀ ਦਾ ਵਹਾਫ ਹੋ ਤੇ ਨਹੀਂ ਸਰ ਬੇੜੀਆਂ ਕਿਸ਼ਤੀਆਂ ਲੰਘੀਆਂ ਨੇ ਅੱਗੇ ਦੋ ਕੋਈ ਇੱਕ ਦੋ ਬੰਦੇ ਠੀਕ ਨਹੀਂ ਸੀ ਉਹਨਾਂ ਨੂੰ ਵਾਪਸ ਖੜਿਆ ਵਾ ਜਿਹੜੇ ਠੀਕ ਨਹੀਂ ਸੀ ਕਿਸ਼ਤੀਆਂ ਆਉਂਦੀ ਹੈ ਜਾਂਦੀ ਹੈ ਰਾਸ਼ਨ ਪਾਣੀ ਨਹੀਂ ਰਾਸ਼ਨ ਪਾਣੀ ਨਹੀਂ ਆਇਆ ਤੇ ਕਹਨ ਨੂੰ ਪ੍ਰਸ਼ਾਸਨਕਾਰੀ ਜੀ ਇਹੋ ਹੀ ਬੇਨਤੀ ਆ ਜੀ ਇੱਥੇ ਰਾਸ਼ਨ ਪਾਣੀ ਪਚਾਇਆ ਜਾਵੇ ਇਹ ਕਿਤੋਂ ਕੋਈ ਛੋਟੀ ਮੋਟੀ ਸਾਨੂੰ ਵੇੜੀ ਕਿਸ਼ਤੀ ਦਿੱਤੀ ਜਾਵੇ ਜਿਹੜੀ ਇੱਥੋਂ ਅਸੀਂ ਜਿਹੜੇ ਇੱਥੇ ਫਸੇ ਆਂ ਇੱਥੋਂ ਆਨੂੰ ਪਿੰਡ ਤੱਕ ਜਾਈਏ ਤੇ ਵਾਪਸ ਆਈਏ ਜਾਂ ਸਾਡੇ ਮਾਲ ਡੰਗਰ ਇੱਥੇ ਆ ਨਾ ਸਾਡੇ ਮਾਲ ਡੰਗਰਾਂ ਵਾਸਤੇ ਤੂੜੀ ਆ ਜੀ ਨਾ ਕੋਈ ਗੱਲ ਨਾ ਬਾਅਦ ਭੁੱਖੇ ਡੰਗਰ ਮਰਨ ਦੇ ਤੇ ਇੱਥੇ ਇੱਕ ਛੱਡ ਹੀ ਕਾ ਦੱਸਦੇ ਉਹ ਉਹ ਸਰਦਾਰ ਜੀ ਸਾਰਾ ਸਾਰਾ ਵੇਖੋ ਟਹਿ ਢੇਰੀ ਹੋ ਗਿਆ ਜੀ ਨਾ ਨਿਸ਼ਾਨੀਆਂ ਨਹੀਂ ਆ ਨੀ ਆ ਅਜੇ 15 20 ਦਿਨ ਤੋਂ ਉਹਨੇ ਮੁੰਡੇ ਨੇ 20 ਲੱਖ ਰੁਪਈਆ ਛੱਡ ਤੇ ਲਾਇਆ ਸੀ ਤੇ ਨਾਲ ਗਾਈਆਂ ਵੀ ਵਿਚਾਰੇ ਦੀਆਂ ਰੋੜ ਗਈਆਂ ਇੱਕ ਅੱਗੇ ਜਾ ਕੇ ਮਾਸ਼ੀ ਵਾਲੇ ਲਾਗੇ ਛੱਡਿਆ ਉੱਥੋਂ ਟੁੱਟ ਗਈ ਆ ਉੱਥੋਂ ਵੀ ਸਾਰੀਆਂ ਗਾਈਆਂ ਉਹਦੀਆਂ ਵੀ ਚਰੀਆਂ ਮਰ ਗਈਆਂ ਅਮਨ ਮੁੰਡਾ ਵਾ ਤੇ ਉੱਥੋਂ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ ਜਿਤੋਂ ਵੱਧ ਹੋਇਆ ਪਰ ਕਿਹੇ ਪ੍ਰਸ਼ਾਸਨ ਨੇ ਸਾਰ ਨਹੀਂ ਲਈ ਹਾਂਜੀ ਮੇਰਾ ਨਾਮ ਜੋਗਰਾ ਸਿੰਘ ਹੈ ਜੀ ਸਾਨੋ ਪ੍ਰਸਾਦ ਸਿੰਘ ਫੋਨ ਇਹਨਾਂ ਦੇ ਦੇਖੋ ਇਹ ਤਬਾਈ ਤੇ ਸਾਰੀ ਕੋਹਨਲ ਤਬਾਈ ਹੋ ਗਿਆ ਜੀ ਉਹ ਮੇਰਾ ਛੱਡ ਹੀ ਉੱਥੇ ਅਰੇ ਮੈਂ ਨਵਾਂ ਹੀ ਪਾਇਆ ਸੀ ਤੇ 20 ਦਿਨ ਡੰਗਰ ਲੈਣ ਨੂੰ ਹੋਏ ਇੱਥੇ ਇਹ ਉਹ ਚੜਦਾ ਤੇ ਨਾਂ ਨਿਸ਼ਾਨੀ ਨਹੀਂ ਰਿਹਾ ਨਹੀਂ ਸਾਰੇ ਹੀ ਆ ਵਿੱਚੇ ਮਸ਼ੀਨ ਦੁੱਧ ਵਾਲੀ ਉਹਦੇ ਬਾਗਟਾਂ ਦੋ ਜਿੰਨਾ ਟੀਗਾ ਜੋ ਦਵਾਈ ਰੇੜਾ ਜੋ ਇੱਕ ਦੋ ਗਾਈਆਂ ਰੁੜਗੀਆਂ ਜੀ ਪਸ਼ੂ ਕਿਨੇ ਗਏ ਪਸ਼ੂ ਦੋ ਗਏ ਬਚਾ ਵੀ ਹੋਇਆ ਪਸ਼ੂਆਂ ਦਾ ਬਾਕੀ ਉਹ ਨਾਲ ਡੇਰੇ ਵਾਲੇ ਆ ਗਏ ਨੇ ਉੱਥੋਂ ਕੱਢ ਕੇ ਬਾਕੀ ਲੈ ਆਤੀ ਆਣ ਇਥੇ ਮੰਦਾਲ ਨਾਲ ਕੋਈ ਖਾਣਾ ਨਾ ਪੀਣਾ ਨਹੀਂ ਕੋਈ ਛੋਟੀ ਵੀ ਨਹੀਂ ਬਜੀ ਨਹੀਂ ਉਹ ਸਾਰੇ ਡਿੱਗ ਗਏ ਜੀ ਸਪੈੱਡ ਦੇ ਵਜੇ ਜਾ ਕੇ ਤੇ ਉਹ ਸਾਰੇ ਉੱਥੋਂ ਸਾਹਮਣੇ ਉੱਥੋਂ ਪਾੜ ਪੈ ਗਿਆ ਉਹ ਸਾਹਮਣੇ ਪਾਣੀ ਚੱਲਣਾ ਹਾਂ ਟ੍ਰਾਂਸਫਰ ਵੀ ਗਿਆ ਰੇੜਾ ਗਿਆ ਸਰ ਕੋਈ ਗਿਆ ਇਥੋਂ ਤੇ ਕਿੰਨਾ ਕਨੇਚਾ ਲੋਡਿ ਨੁਕਸਾਨ ਤੋਂ 25 ਲੱਖ ਦੇ ਲੱਗ ਜਾਗੇ ਹੋ ਹੀ ਗਿਆ ਹੁਣ ਕੀ ਕਰ ਸਕਦੇ ਹਾਂ ਨਵਾਂ ਪਿੰਡੇ ਸਾਰਾ ਸਮਾਨ ਪ੍ਰੋਪਰ ਪੂਰਾ ਗੰਦੇ ਆਚਾਰ ਹੀ ਉਥੇ 50 ਕਿੱਲਿਆਂ ਦਾ ਉਹ ਵੀ ਗਿਆ ਤੂੜੀ ਹੀ ਉਥੇ 30 ਟਰਾਲੀ ਉਹ ਵੀ ਡਰ ਗਿਆ ਉਸ ਵਲੇ ਕਾ ਕਮਰਾ ਡਿੱਗ ਗਿਆ ਸਾਰੇ ਕੁਝ ਡਿੱਗ ਗਿਆ ਤੇ ਟ੍ਰਾਂਸਫਾਰਮ ਸਭ ਕੁਝ ਡਰ ਗਿਆ ਕੋਈ ਮਦਦ ਲਈ ਆਇਆ ਕੋਈ ਮਦਦ ਲਈ ਨਹੀਂ ਆਇਆ ਸਾਡੇ ਨਿਆਣੇ ਉਸੇ ਪਿੰਡ ਦੁੱਧਾਡੇ ਕੋ ਇਥੇ ਵਾ ਕਾਫੀ ਆ ਅਸੀਂ ਇਥੋਂ ਕਹਿਣ ਆ ਸਾਡੇ ਨਿਆਣੇ ਨੂੰ ਦੁੱਧ ਪਹਜਾ ਦਿਓ ਕਰ ਪਿੰਡ ਦੁੱਧ ਹੈ ਨਹੀਂ ਆ ਲੈਡੀ ਚੱਲਿਆ ਇੱਕ ਨੂੰ ਬੱਚੇ ਨੂੰ ਬੁਖਾਰ ਆ ਉਹਨਾਂ ਦੇ ਨੂੰ ਹਾਰ ਕੇ ਕੋ ਲੈਣ ਆਇਆ ਤੇ ਉਥੇ ਦੁੱਧ ਕਰੋ ਸਾਰੇ ਜਾਣ ਦੇ ਤੰਗੇ ਕੀ ਕਰੇਗਾ ਬੰਦਾ ਪਾਣੀ ਤੱਕ ਨਹੀਂ ਜਾ ਕੋਸ਼ਿਵ ਨਹੀਂ ਘੱਡੋ ਇਥੋਂ ਚੇਕੇ ਬੇੜਾ ਦੇਣੇ ਨੂੰ ਤਾਂ ਅਸੀਂ ਪਿੰਡ ਤੱਕ ਦੁੱਧ ਤੇ ਸਪਲਾਈ ਚੀਜ਼ ਤੇ ਸਪਲਾਈ ਕਰਦੇ ਉਹ ਦਿਨਾਂ ਤੋਂ ਜਿਹੜਾ ਪਿੰਡ ਸਾਰਾ ਕੋਠਿਆਂ ਦੇ ਭੁੱਖਾ ਪਿਆਸਾ ਉਥੇ ਭੁੱਖਾ ਦਾ ਦੁੱਧ ਦੀ ਜ਼ਿਆਦਾ ਤੰਗੀ ਆਉਂਦੀ ਬਾਕੀ ਕੋਈ ਚੀਜ਼ ਨਹੀਂ ਆਉਂਦੀ ਦੁੱਧ ਉਥੇ ਐਂ ਡੰਗਰ ਸਾਰੇ ਲੋਕਾਂ ਬਾਹਰ ਲਾਇਆ ਕੋਈ ਪ੍ਰਸ਼ਾਸਨ ਕੋਈ ਹੱਟ ਕੋ ਲੈ ਕੇ ਨਹੀਂ ਆਇਆ ਸਮਾਨ ਲੈ ਕੇ ਆ ਪਿਆ ਅੱਜ ਤੋਂ ਚੰਗੇ ਤੋਂ ਲੰਗਰ ਲੈ ਕੇ ਆਏ ਨੇ ਬੰਦੇ ਡੰਗਰਾਂ ਨੂੰ ਕੁਛ ਹੀ ਨਾ ਖਾਣ ਨੂੰ ਨਾ ਪੀਣ ਨੂੰ ਭੁੱਖੇ ਭਜਣੇ ਕੋਈ ਬਾਤ ਨਹੀਂ ਮੇਰੇ ਮਛੇ ਮਹਾਰਾਜ ਆਹਨੂੰ ਦਿੱਤਾ ਜੋ ਸਾਡੀ ਆ ਕੋਠੀ ਤੱਕ ਨਹੀਂ ਜਾਂਦੇ ਸਾਡਾ ਛੋਨਾ ਅੰਦਰ ਆ ਪਾਹੇ ਅੰਦਰ ਆ ਰਫਲਾ ਦੀ ਅੰਦਰ ਆ ਕੋਠੀ ਦੀ ਢੈਂ ਲਈ ਆ ਅਈ ਕੀ ਕਰੀਏ ਸਾਡੇ ਲੋਕਾਂ ਨਾਲ ਕੋਈ ਸਾਡੀ ਬਾਤ ਨਹੀਂ ਪੁੱਛੀ ਮਛੂਆ ਦੇ ਚਾਰ ਫੇਰੇ ਪਾਣੀਆਂ ਦੇ ਭਜਾਈ ਫਿਰਦੇ ਹੂੜੇ ਲੈਂਦੇ ਸਾਡੀ ਨਹੀਂ ਚਾਹ ਪੁੱਛਦੇ ਆ ਦੁੱਧ ਸਾਡਾ ਨਹੀਂ ਕੋਈ ਪਿੰਡ ਪਰ ਪਾਉਂਦੇ ਆ ਵਾਈਕੁਰਜੀ ਦਾ ਖਾਲਸਾ ਵਾਈਕੁਰਜੀ ਦੀ ਫਤਿਹ ਇਹ ਮੇਰਾ ਨਾਮ ਸੁਖਜਿੰਦਰ ਸਿੰਘ ਆ ਮੈਂ ਪਿੰਡ ਕੋਨੇਵਾਲ ਦਾ ਬਸਨੀਕ ਆ ਜੇ ਕੱਲ ਜਿਹੜਾ ਹਾਲ ਇੱਥੇ ਹੋਇਆ ਨਾ ਇਹਦੇ ਅਜੇ ਤੱਕ ਕਦੀ ਕਿਤੇ ਹੋਇਆ ਹੀ ਨਹੀਂ ਪਰ ਸੋ ਸਾਰੀ ਰਾਤ ਸਾਰਾ ਪਿੰਡ ਜਿਹੜਾ ਸਾਡਾ ਤੁਸੀ ਤੇ ਰਿਹਾ ਵਾ ਇਹੋ ਹੀ ਇਸੇ ਚੱਕਰ ਚ ਕਿ ਕਿਤੇ ਕੋਈ ਨੁਕਸਾਨ ਨਾ ਪਿੰਡ ਦਾ ਹੋ ਜੇ ਤੇ ਜਿਹੜੀ ਸਾਈਡ ਕੱਚੀ ਸੀਗੀ ਉਹ ਸਾਈਡ ਦੇ ਉੱਤੇ ਜਿਆਦਾ ਹੀ ਰਾਖੀ ਰਕੀ ਮਸ਼ੀਨਾਂ ਵੀ ਪ੍ਰਸ਼ਾਸਨ ਨੇ ਆਨੂੰ ਦੋ ਦਿੱਤੀਆਂ ਇੱਕ ਅਹੀ ਪ੍ਰਾਈਵੇਟ ਮਸ਼ੀਨ ਲਾ ਕੇ ਤੇ ਮਿੱਟੀ ਪਾਉਂਦੇ ਰਹੇ ਸਾਰੀ ਰਾਤ ਜੀ ਸੀ ਪੀ ਤਿੰਨ ਮਸ਼ੀਨਾਂ ਲਾਈਆਂ ਸੀ ਤੇ ਮੁੜ ਕੇ ਜਦੋਂ ਦਿਨ ਚੜਿਆ ਤੇ ਇਦੋਂ ਦੋ ਮਸ਼ੀਨਾਂ ਭੱਜ ਗਈਆਂ ਤੇਰਾ ਰਾਵੀ ਦਾ ਪਾਣੀ ਵੀ ਇੱਕਦਮ ਵਧਿਆ ਜੀ ਹਾਸ਼ ਹਾਸ਼ ਨਹੀਂ ਜੀ ਨਹੀਂ ਨਹੀਂ ਇਹ ਜੋ ਵਧਣਾ ਸ਼ੁਰੂ ਹੋਇਆ ਮਤਲਬ 1 ਸੈਕਿੰਡ ਦੇ ਵਿੱਚ ਮੇਰੇ ਹਿਸਾਬ ਨਾਲ ਇਹ 3-4 ਇੰਚ ਪਾਣੀ ਵਧਦਾ ਹੀ 1 ਘੰਟੇ ਦੇ ਵਿੱਚ ਫੁੱਟਾਂ ਨਾਲ ਵਧਿਆ ਪਾਣੀ ਅੱਗੇ ਹੁੰਦਾ ਸੀ ਕਿ 1 ਫੁੱਟ ਕਈਆਂ ਘੰਟਿਆਂ 'ਚ ਵਧਦਾ ਸੀ ਪਰ ਇਹ ਫੁੱਟ ਜਿਹੜੇ ਹਨਾ ਇਹ ਸਕਿੰਟਾਂ 'ਚ ਵਧੇ ਆ ਇਹੋ ਜਿਹੇ ਹਿਸਾਬ ਨਾਲ ਪਾਣੀ ਵਧਿਆ ਜਦੋਂ ਮਸ਼ੀਨਾਂ ਇੱਥੇ ਆਈਆਂ ਤੇ ਉਧਰੋਂ ਕੰਮ ਛੁਗੜ ਬੰਦ ਹੋ ਗਿਆ ਇੱਕੋ ਮਸ਼ੀਨ ਸਾਡੇ ਕੋਲ ਰਹਿ ਗਈ ਉਹ ਤੇ ਮੈਂ ਮੋੜਿਆ ਨੂੰ ਫੋਨ ਕੀਤਾ ਕਿ ਮਸ਼ੀਨਾ ਕਿੱਥੇ ਗਈਆਂ ਕਹਿੰਦੇ ਕਿ ਮਸ਼ੀਨਾ ਇੱਧਰ ਆ ਗਈਆਂ ਇਧਰੋਂ ਪਾਣੀ ਜਿਹੜਾ ਵਾ ਤੁਸੀਂ ਤੋਂ ਨਿਕਲ ਗਿਆ ਵਾ ਤੇ ਤੂੰ ਵੀ ਆ ਜਾ ਉਧਰੋਂ ਫਿਰ ਉਥੋਂ ਭੱਜੇ ਆ ਪਰ ਬੰਨਣ ਦਾ ਮੌਕਾ ਹੀ ਨਹੀਂ ਇਹਨੇ ਦਿੱਤਾ ਪਾਣੀ ਦਾ ਪ੍ਰੈਸ਼ਰ ਇੰਨਾ ਹੈਗਾ ਬਸ ਫਿਰਦੇ ਆਪਣੇ ਘਰਾਂ ਚੋਂ ਜੀ ਕੱਢਣੇ ਮੌਕੇ ਹੋ ਗਏ ਜਿਹੜੇ ਨਿਕਲ ਕੇ ਨਿਕਲ ਗਏ ਪਾਣੀ ਜਿਹੜਾ ਫਿਰ ਚੱਟ ਹੋ ਗਿਆ ਤੁਸੀਂ ਟੁੱਟਣ ਦਾ 5-7 ਮਿੰਟ ਜੀ 56 ਦਾ ਹੱਦ ਦਾ 10 ਮੀਟਰ ਲੱਗੇ ਨੇ ਤੇ ਪਾਣੀ ਜਿਹੜਾ ਵਾ ਉਹ ਆਹ ਸਾਈਡ ਨਿਕਲ ਗਈ ਆ ਤੇ ਕੋਈ ਜਾਨੀ ਨੁਕਸਾਨ ਨਹੀਂ ਜਾਨੀ ਨੁਕਸਾਨ ਤੋਂ ਤੇ ਬਚਾਈ ਰਿਹਾ ਕਿਉਂਕਿ ਸਾਰਿਆਂ ਦਾ ਧਿਆਨ ਹੀ ਇਸ ਕੰਮ ਦੇ ਵਿੱਚ ਖਾੜੀ ਪਿੰਡ ਦੀ ਕੋਈ ਵੀ ਜਿਹੜੀ ਜਨਰੇਸ਼ਨ ਆ ਨਾ ਕੋਈ ਮੁੰਡਾ ਰਾਤ ਸੁੱਤਾ ਨਹੀਂਗਾ ਸਾਰੇ ਤੁਰੇ ਫਿਰਦੇ ਰਿਹਾ ਬਾਰ-ਬਾਰ ਅਸੀਂ ਗੁਰਦੁਆਰਾ ਸਾਹਿਬ ਲੋਸਮੈਂਟ ਕਰਾਉਂਦੇ ਰਿਹਾ ਚਰਚ ਤੇ ਲੋਸਮੈਂਟ ਕਰਾਉਂਦੇ ਰਿਹਾ ਸਾਰੇ ਜਿਹੜੇ ਘਰਾਂ ਚੋਂ ਬਾਹਰ ਨਿਕਲੋ ਸੌਇਓ ਕੋਈ ਨਾ ਇਸ ਚੀਜ਼ ਤੋਂ ਦੇ ਸਾਡਾ ਬਚਾਰਿਆ ਪਰ ਜਿਹੜਾ ਬਾਕੀ ਨੁਕਸਾਨ ਆ ਬਹੁਤ ਜ਼ਿਆਦਾ ਹੋਇਆ ਤਾਂ ਸਾਡਾ ਵੱਡਾ ਵੀਰ ਆ ਇਹਨਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਵਾ ਇਹ ਤਾਂ ਸਾਨੂੰ ਇਸ ਚੀਜ਼ ਦੀ ਤੇ ਉਮੀਦ ਹੀ ਨਹੀਂ ਸੀ ਕਿ ਸਾਡੇ ਨਾਲ ਆ ਵੀ ਕੰਮ ਹੋਣਾ ਵਾ ਇਹ ਇਹਨਾਂ ਦੀ ਕੋਈ ਹਾਂਜੀ ਇਹ ਸਾਡੇ ਆ ਵੱਡੇ ਵੀਰ ਜੀ ਨੇ ਜੀ ਇਹ ਜਿੰਨਾ ਚਿਰ ਪਹਿਲਾਂ ਛੋਟਾ ਪਾਰ ਤਾਂ ਨਹੀਂ ਇੱਕਦਮ ਹੀ ਵੱਡਾ ਪਾਰ ਨਹੀਂ ਨਹੀਂ ਜੀ ਪਹਿਲਾਂ ਛੋਟਾ ਹੀ ਪੜ ਪਿਆ ਹੈ ਹੌਲੀ-ਹੌਲੀ ਮੁੜ ਕੇ ਜਦੋਂ ਪਾਣੀ ਨਿਕਲਣਾ ਸ਼ੁਰੂ ਹੋਇਆ ਤੇ ਫਿਰ ਵੱਡਾ ਪਾੜ ਹੋ ਗਿਆ ਇਹ 88 ਤੋਂ ਬਾਅਦ ਤਹੀ ਮਾ ਉਸ ਤੋਂ ਬਾਅਦ ਇਹ ਇਹੀ ਅਜੇ ਹੀ ਮਾਰਨੀ ਪਈ ਆ ਹਾਂਜੀ ਇਹ 88 ਤੋਂ ਬਾਅਦ ਇਹ ਇਹ ਮਾਰ ਜਿਆਦਾ ਪਿੰਡ ਨੂੰ ਪਈ ਆ ਉਹ ਤਾਂ ਪਾਣੀ ਤਾਂ ਬੜੀਆਂ ਆਇਆ 95 'ਚ ਵੀ ਪਾਣੀ ਆਇਆ ਸੀ ਉਦੋਂ ਵੀ ਪਾਣੀ ਬਰਾਬਰ ਤੋਂ ਸਿੱਧੇ ਲੱਗਾ ਸੀਗਾ ਪਰ ਜਿਹੜਾ ਪਿੰਡ ਦਾ ਨੁਕਸਾਨ ਆ 88 ਤੋਂ ਬਾਅਦ ਹੋਣੀ ਹੋਇਆ ਵਾ ਪ੍ਰਸ਼ਾਸਨ ਵੱਲੋਂ ਕੋਈ ਕੋਸ਼ਿਸ਼ ਆ ਰਹੇ ਭੇਜੇ ਨਹੀਂ ਪ੍ਰਸ਼ਾਸਨ ਕੋਣ ਕਰਦਾ ਆ ਪ੍ਰਸ਼ਾਸਨ ਦਾ ਤਾਂ ਮਤਲਬ ਹੀ ਨਹੀਂ ਮੈਂ ਭਗਵੰਤ ਮੰਨ ਤੇ ਬੇੜਾ ਘਰ ਕੇ ਆਇਆ ਇਹ ਹੋਇਆ ਇਹਦਾ ਇਹ ਦੂਧਰ ਜਾ ਕੇ ਤੇ ਦੂਜੀਆਂ ਸਟੇਟਾਂ ਦੇ ਵਿੱਚ ਕੰਮ ਕਰਨ ਰਿਹਾ ਉਹਨੂੰ ਨਹੀਂ ਦੇਖਦਾ ਕਿ ਪੰਜਾਬ ਦਾ ਕੀ ਹਾਲ ਹੋਣ ਡਿਆ ਉਹਨੂੰ ਆਪਣੀ ਸਟੇਟ ਵੇਖਣੀ ਚਾਹੀਦੀ ਹੈ ਦੂਜੀਆਂ ਸਟੇਟਾਂ 'ਚ ਜਾ ਕੇ ਜਾਣਿਆਂ ਨੂੰ ਉੱਥੇ ਫਿਜੜੀ ਖਵਾਲਣ ਡਿਆ ਆ ਕੱਲ੍ਹ ਇਹ ਅੱਜ ਇਹ ਹਲੀਕਾ ਹਲੀਕਾਪਟਰ ਭੇਜਦਾ ਉਹ ਠੀਕ ਆ ਵੇਖ ਗਿਆ ਹੋਣਾ ਉੱਡ ਪੜ ਕੇ ਕੋਈ ਹੋਰ ਹੈਲੀਕਾਪਟਰ ਨੇ ਕਿਹੜਾ ਇੱਥੇ ਆ ਸਾਡੇ ਪਿੰਡ ਦੇ ਜੀ ਕੋਠਿਆਂ ਤੇ ਬੈਠੇ ਉਹਨਾਂ ਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ ਰਾਸ਼ਨ ਪਾਣੀ ਭੇਜਿਆ ਰਾਸ਼ਨ ਪਾਣੀ ਆ ਵਿਚਾਰੇ ਪਿੰਡਾਂ 'ਚੋਂ ਜਿਹੜੀਆਂ ਸੰਸਥਾਵਾਂ ਨੇ ਉਹ ਆਈਆਂ ਨੇ ਸਰਕਾਰ ਤੁਹਾਡੇ ਸਾਹਮਣੇ ਆ ਵੇਖ ਲਓ ਜੇ ਹੈ ਕੋਈ ਤੇ ਅੱਜ ਆ ਵੱਤ ਵੱਤ ਕੋਈ ਐਨਡੀਆਰਐਫ ਦੇ ਆ ਉਹ ਪਰੇ ਪਿੱਛੇ ਬੈਠੇ ਬਸਾਂ ਲਾ ਕੇ ਉਹ ਤੇ ਉਹ ਮੰਤਰੀ ਮੰਤਰੀ ਤੇ ਚਲੋ ਮੰਤਰੀ ਦੀ ਇਹ ਹੈਗੀ ਆ ਵੀ ਆਉਂਦਾ ਰਿਹਾ ਵਾ ਵੀਡੀਓ ਪਾਉਂਦਾ ਰਿਹਾ ਆ ਗਿਆ ਚੱਲ ਗਿਆ ਮੰਤਰੀ ਨੇ ਕੀ ਕਰ ਦਿੱਤਾ ਹੁਣ ਵੇਖ ਲਓ ਜੇ ਹੈ ਮੰਤਰੀ ਇੱਥੇ ਤੇ ਹਾਂ ਮંત્રી ਦਾ ਹੀ ਠੀਕ ਆ ਚਲੋ ਆਇਆ ਹੀਗਾ ਬਹੁਤ ਵਧੀਆ ਆਉਂਦਾ ਰਿਹਾ ਜਾਂਦਾ ਰਿਹਾ ਅੱਗੇ ਵੀ ਵੇਖਣ ਪਰ ਜਦੋਂ ਆ ਸਾਡੇ ਨਾਲ ਭਾਣਾ ਵਰਤ ਗਿਆ ਹੁਣ ਫਰਜ਼ ਹੀਗਾ ਕਿ ਸਭ ਕੁਝ ਲਿਆ ਕੇ ਸੋਟਦਾ ਸਾਡੇ ਕੋਲ ਹਾਂਜੀ ਆ ਨੁਕਸਾਨ ਹੋਇਆ ਨੁਕਸਾਨ ਹੁਣ ਤਕਰੀਬਨ ਹੀ ਲੋਸ ਹੀ ਆ ਪਿੰਡ ਦਾ ਪਿੰਡ ਦੇ ਮਤਲਬ ਕਿ ਇਹ ਹਿਸਾਬ ਲਾ ਲੈ ਫਿਰ ਘਟੋ ਘਾਟ ਦੇ 20 ਸਾਲ ਹੁਣ ਪਿੰਡ ਕੋ ਨੂੰ ਹੋਸ਼ ਨਹੀਂ ਆਉਣੀ ਆ ਜੀ 20 ਸਾਲ ਨਹੀਂ ਪਿੰਡ ਉੱਠ ਸਕਦਾ ਜਿੰਨਾ ਕਿ ਨੁਕਸਾਨ ਹੋ ਚੁੱਕਾ ਆ ਉਹ ਵੀ ਅਜੇ ਜੇ ਬੰਦ ਹੋ ਜੇਆ ਕੰਮ ਤੇ ਫੇਰਿਆ ਜੇ ਨਾ ਬੰਦ ਹੋਇਆ ਕਿਤੇ 4 ਦਿਨ ਹੋਰ ਕੱਢ ਗਿਆ ਤੇ ਮੈਨੂੰ ਮਾਇਦ ਨਹੀਂ ਕਿ ਗਾੜੀ ਕੋਈ ਫਸਲ ਨਹੀਂ ਫਸਲ ਕਣਕ ਦਾ ਤਾਂ ਮਤਲਬ ਹੀ ਨਹੀਂ ਵੀ ਜੇ ਕਣਕ ਬੀਜੀ ਜਾਏ ਤੇ ਨਹੀਂ ਨਹੀਂ ਰਫਤਾਰ ਉਹ ਹੀ ਦੇ ਮੇਰੇ ਹਿਸਾਬ ਨਾਲ ਤੇ ਵਾਧ ਨਹੀਂ ਲਈ ਆ ਜੇ ਪਾਣੀ ਪਿੱਛੋਂ ਆ ਕੰਢਿਆ ਹੋਰ ਆਉਣ ਡਿਆ ਤੇ ਕੀ ਕਰ ਲੈਣਾ ਹੈ ਨਾਨਕ ਸਿੰਘ ਜੀ ਨਾਨਕ ਸਿੰਘ ਜੀ ਅੱਜ ਵੀ ਆਈ ਡਰਾਉਣੀਆਂ ਤਸਵੀਰਾਂ ਹੀ ਦੇਖਦੇ ਆ ਸਾਰਾ ਕੁਝ ਫੁੱਲਤਾ ਫੁੱਲਤਾ ਸਭ ਖਰਾਬ ਹੋ ਗਿਆ ਕਿੰਨੇ ਕੁ ਚਿਰ ਤੇ ਸਾਰਾ ਕੁਝ ਭਾਵਾ ਵਾਪਰ ਗਿਆ ਇਹ 10 ਮਿੰਟ ਦੇ ਵਿੱਚ ਵਿੱਚ ਸਾਡੇ ਵੇਦੇ ਵੇਦੇ ਗੁਰਦਰਾ ਸਾਹਿਬ ਪਹਿਲਾਂ ਗਿਆ ਗੁਰਦਰਾ ਸਾਹਿਬ ਨੂੰ ਡਿਊਟੀ ਕਰਦਾ ਵਾਂ ਗੁਰਦਰਾ ਸਾਹਿਬ ਤੋਂ ਮਤਲਬ ਘਰਦਿਆਂ ਨੇ ਫੋਨ ਕੀਤਾ ਵੀ ਬੰਨ ਟੁੱਟ ਗਿਆ ਵਾ ਸਿਰਫ 2-3 ਮਿੰਟ ਦੇ ਵਿੱਚ ਆਉਂਦੇ ਆਉਂਦੇ ਆ ਪਾਣੀ ਬਹੁਤ ਜ਼ਿਆਦਾ ਮੈਂ ਬੱਚੇ ਆਪਣੇ ਬੜੀ ਮੁਸ਼ਕਲ ਵਿੱਚੋਂ ਕੱਢ ਕੇ ਖੜੇ ਆ ਤੁਰ ਕੇ ਤੇ ਜਦੋਂ ਮੈਂ ਘਰੋਂ ਵਾਪਸ ਆਇਆ ਤੇ ਮੇਰੇ ਤੋਂ ਇਹ ਲੱਗਿਆ ਨਹੀਂ ਕਿ ਦੂਸਰੇ ਰਾਹ ਤੇ ਥਾਂ ਦੀ ਆਣ ਕੇ ਮੈਂ ਬੱਚੇ ਬੜੀ ਮੁਸ਼ਕਲ ਕੱਢ ਕੇ ਤੇ ਫਿਰ ਖੜੇ ਆ ਤੇ ਸਾਰੇ ਜਿੰਨੀ ਵੀ ਜਨਤਾ ਪਿੰਡ ਦੀ ਸਾਰੇ ਬਹੁਤ ਔਖੇ ਸਾਰਿਆਂ ਨੇ ਆਪਣੇ ਬੱਚੇ ਪਰਿਵਾਰ ਕੱਢ ਕੇ ਖੜਿਆ ਵਾ ਬਾਕੀ ਡੰਗਰਮਾਲ ਬਾਕੀ ਹੋਰ ਕਿਤੇ ਤੋਂ ਘਰ ਦੇ ਵਿੱਚੋਂ ਕੋਈ ਸਮਾਨ ਜਿਹੜਾ ਉਹ ਨਹੀਂ ਕੱਢ ਸਕੇ ਸਾਰਾ ਸਮਾਨ ਘਰਾਂ ਦੇ ਵਿੱਚ ਹੀ ਇਤਰਾਹੇ ਖਰਾਬ ਹੋ ਗਿਆ ਘਰਾਂ ਦੇ ਵਿੱਚੋਂ ਪਾਣੀ ਚੜ ਗਿਆ ਤੇ ਇਸ ਕਰਕੇ ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ ਨੇ ਪ੍ਰਸ਼ਾਸਨ ਪ੍ਰਸ਼ਾਸਨ ਵੱਲੋਂ ਤੇ ਨਹੀਂ ਦੂਜੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਜ਼ਰੂਰ ਪਹੁੰਚੇ ਨੇ ਇੱਥੇ ਰਾਸ਼ਨ ਪਾਣੀ ਲੈ ਕੇ ਆਉਣ ਦੇ ਨੇ ਬਾਕੀ ਹੋਰ ਕੋਈ ਸਰਕਾਰ ਵੱਲੋਂ ਤੇ ਨਹੀਂ ਲੱਗਦਾ ਹਾਂਜੀ ਮੈਂ ਕਿਹਾ ਸਰਕਾਰਾਂ ਜਾਂ ਜਿਹੜੀ ਸਰਕਾਰੀ ਸਰਕਾਰਾਂ ਆ ਗਏ ਕਿ ਸੰਸਥਾਵਾਂ ਤੋਂ ਨੇ ਸਰਕਾਰਾਂ ਬਾਰੇ ਅਸੀਂ ਹੁਣ ਕੀ ਬੋਲਣਾ ਤੁਹਾਨੂੰ ਦਿਸ ਨਹੀਂ ਦਿਆ ਤੁਹਾਨੂੰ ਪਤਾ ਹੀ ਸਾਰਾ ਕੁਝ ਹਾਂਜੀ ਇਹਦੇ ਬਾਰੇ ਕੋਈ ਬੋਲ ਨਹੀਂ ਸਕਦੇ ਇਹ ਕਿਹੜਾ ਪਿੰਡ ਆਪਣਾ ਪਿੰਡ ਕੋਨੇਵਾਲਾ ਜੀ ਤੁਸੀਂ ਆ ਬਿਲਕੁਲ ਹੀ ਦਰਿਆ ਦੇ ਉੱਪਰ ਤੁਸੀਂ ਦੇ ਨਾਲ ਹੀ ਤੁਹਾਡੀ ਕੋਠੀ ਜਿਹੜੀ ਹਾਂਜੀ ਹਾਂਜੀ ਉੱਥੇ ਉੱਪਰ ਤੱਕ ਪਈ ਕਿਸ ਤਰ੍ਹਾਂ ਇਹ ਕਿੰਨਾ ਕੁ ਟਾਈਮ ਲੱਗਾ ਪਾਣੀ ਦਾ ਟਾਈਮ ਜਿੱਦ ਲੱਗਾ ਜੀ 10 ਮਿੰਟ ਨਹੀਂ ਲੱਗੇ ਜੀ ਪਾਣ ਨੂੰ ਰਾਤ ਅਹੀਂ ਘੁੰਮਦੇ ਰਿਆ ਮੰਦਿਆ ਅਹੀਂ ਕਮੇਟੀ ਜਿਹੜੀ ਸਾਰੀ ਅਹੀਂ ਹਾਲਤ ਵਾਲੇ ਦਾਦਾ ਬੰਦੇ ਤੁਸੀਂ ਆ ਤੇ ਕੀਤੇ ਆ ਸਾਰੇ ਕੰਮ ਕਰਕੇ ਤੇ ਅਸੀਂ ਇਹਦੇ ਕੀਤੇ ਤਾਂ ਬਨੇਰਸਰ ਪਾਣੀ ਜਿਹੜਾ ਮੜਾ ਜੀ ਰੋਡ ਪੈ ਗਈ ਤੇ ਵਗ ਗਿਆ ਕਿਨੇ ਵਜੇ ਪਾਣੀ ਐਂਟਰ ਹੋਇਆ ਇਹ ਆ ਗਿਆ 6:00 4:00 ਵਜੇ ਪਾਣੀ ਜਿਹੜਾ ਆ ਗਿਆ 6:00 ਵਜੇ ਜੀ ਸਮਾਨ ਕੱਢਣ ਦਾ ਮੌਕਾ ਨਹੀਂ ਸਮਾਨ ਦਾ ਕੋਈ ਮੌਕਾ ਨਹੀਂ ਮਿਲਿਆ ਸਾਡੇ ਮਾਲ ਡੰਗ ਮਹਾਕਾ ਨਿਕਲਿਆ ਇੱਕ ਡੇਢਾ ਕਪੜਾ ਇਹ ਸਾਡਾ ਤਾਂ 1 ਰੁਪਇਆ ਕਰੋੜ ਦੀ ਕੋਠੀ ਮੱਚਦੀ ਸਤੀ ਹੋਰ ਰੁਪਇਆ ਲਾਤਾ ਮੈਂ ਤੇ ਤੇ ਗੜਾ ਹੁਣ ਮੈਂ ਇੱਕ ਸਮਾਨ ਨਹੀਂ ਮੇਰੇ ਕੋਲ ਨਿਕਲਿਆ ਤਾਂ ਕਿ ਨਹੀਂ ਨਿਕਲਿਆ ਉਹ ਕਮੀਜ਼ ਜਿਹੜੇ ਬਪਾਈ ਆ ਐ ਟਾਈਮ ਤੇ ਸਾਡਾ ਕਾਗ ਹਾਂਜੀ ਇਹੋ ਹੀ ਆ ਕਾਗ ਪੱਤਰ ਨਹੀਂ ਮੇਰਾ ਨਿਕਲਿਆ ਮੈਂ ਕੱਲ ਫੌਜ ਨੂੰ ਮੈਂ ਪਿੱਟ ਕੇ ਮਰ ਗਿਆ ਮੈਂ ਮੇਰਾ ਸੋਲਰ ਜਾਣਾ ਮੇਰਾ ਸੋਲਰੀ ਬੰਦੇ ਹੋ ਕੋਈ ਨਹੀਂ ਆਖੀ ਲੱਗੀ ਮੰਤਰੀ ਸਾਹਿਬ ਨੂੰ ਆਉਂਦੇ ਹੀ ਵੈਸੇ ਹੀ ਫਲਾਣੇ ਹੱਥਵਾਦੀ ਬੈਠੇ ਆ ਸਾਨੂੰ ਅੱਧੀ ਰਾਤ ਨੂੰ ਵਾਜੇ ਮਾਰੂ ਵੈਸੇ ਮੰਤਰੀ ਮੰਤਰੀ ਧਾਰੀਆਲ ਦੇ ਅੱਛਾ ਧਾਰੀਆਲ ਦੇ ਜਾਂਦੇ ਵੀ ਸਾਨੂੰ ਇਹ ਯਾਦ ਕਰਦੇ ਆਂ ਫਲਾਣ ਕਰਦੇ ਆ ਸਾਡਾ ਧਾਰੀਆਲ ਉਹ ਐ ਟਾਈਮ ਤੇ ਸਾਡੇ ਲਾਗੇ ਵੀ ਨਹੀਂ ਲੱਗੇ ਮੈਂ ਹਿੰਮ ਮੈਂਬਰ ਬਜਾਇਦਿਆ ਸਾਹਿਬ ਕੋ ਇਹਨਾਂ ਦੇ ਨਾਲ ਆ ਧਾਰੀ ਗੱਲ ਦੇ ਨਾਲ ਆ ਸਾਨੂੰ ਕਿਸ ਨੇ ਪੁੱਛਿਆ ਨਹੀਂ ਆਣ ਕੇ ਕੱਲ ਦਾ ਇੱਥੇ ਨਹੀਂ ਪੁੱਛਿਆ ਸਾਨੂੰ ਆਣ ਕੇ ਕਿ ਕੀ ਕੀਤਾ ਅਸੀਂ ਖਾਦਾ ਪੀਤਾ ਜਾਂ ਕੋਈ ਕੀਤਾ ਇੱਥੇ ਜਾਜ ਫੌਜੀਆ ਨੂੰ ਲੈ ਖੜ ਸਕਦਾ ਸਾਡੇ ਸਾਹਮਣੇ ਇੱਥੇ ਤਾਰਿਆ ਤੇ ਫੌਜੀਆ ਨੂੰ ਚੁੱਕ ਚੁੱਕਦਾ ਤੇ ਸਾਡੇ ਚੋਂ ਕੁਝ ਨਹੀਂ ਹੈਗਾ ਫਿਰ ਮੈਂ ਪਤਾ ਨਹੀਂ ਕਿੰਨੇ ਤਰਲੇ ਮਾਰਿਆ ਮੈਂ ਉਹ ਸੋਲਰ ਬਣਾ ਦਿਓ ਫੌਜੀ ਨੂੰ ਮੈਂ ਫੌਜ ਨੂੰ ਆ ਗਿਆ ਸਾਡੀ ਫੌਜ ਨੇ ਨਹੀਂ ਸੁਣਿਆ ਮੈਂ ਫੌਜ ਨੂੰ ਕੀ ਸਮਝਣਾ ਮੈਂ ਤਾਂ ਧਾਰੀਆ ਨੂੰ ਭਲਕੇ ਵੀ ਆਖਾਂਗਾ ਅਸੀਂ ਉਹਦੇ ਪਾਰਟੀ ਤੇ ਆ ਅਸੀਂ ਉਹਨੂੰ ਵੀ ਕਹਾਂਗੇ ਵੇ ਸਾਡੀ ਕਹੇ ਨਹੀਂ ਜੇ ਥੋੜੀ ਅੱਗੋ ਪਿੱਛੇ ਰਾਤ ਸਾਨੂੰ ਆਦੇ ਵੀ ਤੁਹਾਨੂੰ ਅਸੀਂ ਆ ਕਰਦਾਗਾ ਦਵਾਈਆਂ ਦੇਾਂਗੇ ਤੁਹਾਨੂੰ ਚਾਰੇ ਕੀਤੇ ਆ ਉਹ ਡੰਗਰ ਬੱਜੇ ਸਾਡੇ ਕੋਈ ਦੱਸੋ ਕੋਈ ਚਾਰਾ ਆਇਆ ਤੇ ਉਹ ਡੰਗਰ ਭੁੱਖੇ ਮਰਨ ਰਹੇ ਆ ਕੋਈ ਚਾਰਾ ਨਹੀਂ ਸਾਡਾ ਆਇਆ ਕੋਈ ਪੱਠਾ ਨਹੀਂ ਆਇਆ ਇਹ ਜਾਜਰਾ ਹੀ ਵੀ ਸਾਨੂੰ ਦੇ ਰੋਟੀ ਪਾਣੀ ਨਹੀਂ ਦੇ ਸਕਦੇ ਆ ਕਰਨਾ ਹੋਏ ਮੰਤਰੀਆਂ ਨੇ ਤੇ ਸਾਨੂੰ ਕੋਈ ਮੰਤਰੀਆਂ ਨੇ ਸਾਡੇ ਕੋਲ ਨਹੀਂ ਆਇਆ ਕੋਈ ਸਾਡੀ ਸੁਣੀ ਨਹੀਂchnai ਨਹੀਂ ਹੋਈ ਪਿੱਟ ਕੇ ਮਰ ਗਏ ਫੌਜ ਨੂੰ ਮਰ ਗਏ ਨਹੀਂ ਸਾਡੀ ਸੁਣੀ ਮੈਂ ਬਾਹਾਰ ਕੇ ਰੋਪਿਆ ਹਾਂ ਉੱਥੇ ਡਿੱਗ ਪਿਆ ਹਾਂ ਤੇ ਹੁਣ ਸਾਡੀ ਨਹੀਂ ਜਨਾਈ ਤੇ ਫੇਰ ਕੀ ਕਰ ਸਕਦੇ ਆ ਨਹੀਂ ਕੋਈ ਸੁਣਦਾ ਮੰਤਰੀ ਸਾਹਿਬ ਨੇ ਹੁਣ ਸਾਡੇ ਕੋਈ ਨਹੀਂ ਸਾਨੂੰ ਪੁੱਛਿਆ ਆਣ ਕੇ ਹੁਣ ਲਾਇਆ ਤੁਹਾਨੂੰ ਹੁਣ ਮੈਂ ਜੇ ਬਥੇਰਾ ਬੰਦਿਆਂ ਨੂੰ ਲਾਇਆ ਤੇ ਆਣ ਕੇ ਸਾਡੇ ਉਹ ਕੋਈ ਚੀਜ਼ ਬਣਾ ਦਿਓ ਕੋਈ ਮੇਰੀਆਂ ਪੇਟੀਆਂ ਵੀ ਰੁੜੀਆਂ ਸਮਾਨ ਮੇਰਾ ਮੁਕਰ ਲੱਖ ਦਾ 2 ਲੱਖ ਦਾ ਤੇ ਮੇਰਾ ਰੁੜ ਗਿਆ ਉਤੋਂ ਥੱਲਿਓ ਤੇ ਅੱਗੇ ਪਤਾ ਨਹੀਂ ਹੁਣ ਅਗਲਾ ਕੀ ਬਣਨਾ ਜੇ ਉਹ ਵੀ ਡਿਗਬੀ ਆ ਮੇਰੀ ਤੇ ਗਾਂ ਦਾ ਮੇਰਾ ਪਤਾ ਹੈ ਹਾਂ ਜੀ ਹਾਂ ਜੀ ਦੋ ਮੰਜਲਾ ਕੋਠੀ ਦੋ ਦੋਹਾਂ ਦੀ ਮੈਂ ਬਣਾਈ ਵਖੋ ਆਖ ਅੰਦਰ ਪਿਆ ਸਾਮਾਨ ਵੀ ਖਰਾਬ ਹੋ ਗਿਆ ਸਾਰਾ ਖਰਾਬ ਲੱਭਾ ਹੀ ਕਿਤੇ ਨਹੀਂ ਮੈਂ ਦਾਣੇ ਮੇਰੇ ਕੋਲ پڑੋਲੇ ਨਹੀਂ ਨਿਕਲੇ ਮੈਂ ਪੰਜ پڑੋਲੇ ਮੇਰੇ ਆਹ ਟਾਈਮ ਦੇ ਪਏ ਅੰਦਰ ਇੱਕ ਸਰੋਂ ਦਾ ਪਿਆਜ ਦੋ ਕੋਠੀ ਦੇ ਹਗੇ ਤੇ ਕੋਈ ਸਾਡੇ ਨੇ ਪੁੱਛਿਆ ਉਹ ਕੁਛ ਨਾ ਕਰਦਾ ਜਾਜ ਤੇ ਆਉਂਦਾ ਸਾਨੂੰ ਲੋਕਾਂ ਨੂੰ ਪੁੱਛਦਾ ਪਿਆ ਤੁਸੀਂ ਕਿ ਦਾਂਦੇ ਕੋਈ ਖਚਾਈਦਾ ਕੀ ਦੱਸੋ ਰਸਣ ਪਾਣੀ ਕੋਈ ਕਿੱਥੇ ਬੈਠੇ ਹੋ ਸਰ ਮੁੱਖ ਮੰਤਰੀ ਮਾਨ ਸਾਹਿਬ ਆਏ ਸੀ ਤਾਂ ਮੈਂ ਜਾਜ ਭੇਜਦਾ ਕੋਈ ਸਾਡੇ ਇੱਥੇ ਕੋ ਮੇਰੇ ਮੂੰਹ ਲੱਗੀ ਗਾਲ ਨਿਕਲਣਾ ਅਸੀਂ ਅੱਖ ਕੇ ਗਾਣੇ ਕੱਢਣੇ ਹੋ ਰਹੇ ਕੀ ਕਰਾਂਗੇ ਸਾਡੇ ਕੋਈ ਇੱਥੇ ਮੰਤਰੀ ਨਹੀਂ ਆਇਆ ਇੱਥੇ ਰਹੇ ਆ ਇੱਥੇ ਲੇਟ ਦੇ ਰਹੇ ਆ ਧੁੱਪੇ ਵਿੱਚ ਬੈਠੇ ਰਹੇ ਆ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਆਣ ਕੇ ਮੈਂ ਤਾਂ ਮੂੰਹ ਤੇ ਵੀ ਕਾਹਾਂਗਾ ਉਹ ਕਿਹੜੇ ਪੁਲ ਬਣਾਉਂਦਾ ਰਿਆ ਉਹ ਤੁਸੀਂਾਂ ਦੇ ਮਿੱਟੀ ਪਾਉਂਦਾ ਉਹ ਕੰਮ ਕਰਦਾ ਉਥੇ ਲੱਖਾਂ ਰੁਪਈਆਂ ਨਾਲ ਲਾਤਾ ਉਹ ਕਾਹਦਾ ਲਾਤਾ ਨੇ ਆਂਦਾ ਹੀ ਮੈਂ ਕਰੋੜ ਉਹ ਤੂੰ ਨਹੀਂ ਨਹੀਂ ਉਹ ਆਂਦਾ ਵੀ ਮੈਂ ਕਰੋੜ ਰੁਪਈਆ ਲਾਤਾ ਉਹ ਕਾਹਦਾ ਲਾਤਾ ਇਥੇ ਉਹ ਨਾਲ ਲਾਉਂਦਾ ਸਾਡੀਆਂ ਤੁਸੀਂਾਂ ਦੇ ਮਿੱਟੀ ਪਾਉਂਦਾ ਸਾਨੂੰ ਆਸ ਹੁੰਦੀ ਵੀ ਸਾਡੇ ਹਾਲ ਤੱਕ ਪਾਣੀ ਡੱਕਦੇ ਪਿੰਡਾ ਲੋਕਾਂ ਨੇ ਅਹੀਂ ਬੜੀ ਆਪਣਾ ਬਾਹਰ ਲਾਤੀ ਆ ਬੇ ਕਮੇਟੀ ਬਣ ਕੇ ਐ ਸਲਾਹ ਕਰਕੇ ਕੋਈ 10 ਬੰਦੇ ਉਧਰ ਪਾਏ 10 ਉਧਰ ਪਾਏ ਰਾਤ ਟਰਾਲੀਆਂ ਨਾਲ ਲਈਆਂ ਨਾਲ ਬੋਰੀਆਂ ਲਈਆਂ ਮਿਹਨਤ ਕੀਤੀ ਨਹੀਂ ਸਾਡੀ ਮਿਹਨਤ ਦਾ ਮੁੱਲ ਮੁੜਿਆ ਪਾਣੀ ਦੇ ਉੱਤੋਂ ਨਹੀਂ ਲਾਂਗੇ ਅੱਜ ਤੱਕੇ ਨਾ ਤੁਹਾਡਾ ਕਿਨੇ ਕਿ ਇੱਥੇ ਹੋ ਗਏ ਤੁਹਾਡਾ ਜਿਹੜਾ ਪਿੰਡ ਦਾ ਸੰਪਰਕ ਟੁੱਟੇ ਨੂੰ ਸਾਰੇ ਇਹ ਆਪਣਾ ਪਰਸੋਂ ਦਾ ਹੀ ਫੇਰਦਾ ਜੀ ਤਾਨੂੰ ਹੁਣੇ ਹਜੇ ਸਾਨੂੰ ਹਜੇ ਉਹ ਸਾਨੂੰ ਅਜ 10 ਦਿਨ ਦੀ ਮਿਆਦ ਇਹ ਕੋਈ 10 ਦਿਨ ਤੁਹਾਨੂੰ ਮਿਆਦ ਨਹੀਂ ਸਾਡੇ ਪਿੰਡ ਤੇ ਕੋਈ ਆਗਾ ਆ ਕਿਹੜੇ ਹਿਸਾਬ ਨਾਲ ਪਾਣੀ ਵਗਣਿਆ ਨਾਲੀ ਪੈ ਜਾਈ ਇਹ ਸਾਡੇ ਕਹਿ ਨਹੀਂ ਸਾਡੇ ਸਾਡਾ ਸਉਣ ਪਣੀ ਵੀ ਨਹੀਂ ਕੋਈ ਹੁਣ ਉਹ ਚੀਜ਼ ਨਹੀਂ ਕੋਈ ਨਾ ਕੋਈ ਚਾਰਾ ਨਹੀਂ ਇੱਥੇ ਸਾਡੇ ਕੋਲ ਉਹ ਬੱਜੇ ਜੇ ਵੇਖੋ ਸਾਡੇ ਡੰਗਰ ਅਡੰਗਣ ਦੇ ਆ ਹਾਂ ਕੀ ਕਰ ਸਕਦਾ ਇੱਥੇ ਜਹਾਜ਼ ਫੌਜ ਦਾ ਆ ਸਕਦਾ ਆਪਣੇ ਜਵਾਨ ਚੁੱਕ ਸਕਦੇ ਆ ਤਾਂ ਸਾਨੂੰ ਨਹੀਂ ਚੁੱਕ ਸਕਦੇਓ ਕੋਈ ਨ ਮਦ ਦਵਾਈ ਦਿੱਤੀ ਮੈਂ ਉਹ ਸਾਡਾ ਥੋੜਾ ਬੋਦਾ ਫਸਮਾ ਨਹੀਂ ਕਰਵਾ ਕਢਾ ਦੋ ਜਾਂ ਬਣਾ ਹੀ ਦਿਓ ਨਾ ਉਹ ਸੋਲੇ ਰੋਡ ਚੱਲਿਆ ਆਈ ਉਹ ਅੜ ਗਿਆ ਤੇ ਆਪਣੇ ਆਪ ਵੜ ਗਿਆ ਨਹੀਂ ਤੇ ਉਹ ਨਹੀਂ ਮੇਰੇ ਅੱਖੇ ਲੱਗੇ ਪਿੰਡ ਚ ਕਿੰਨੇ ਕੁ ਲੋਕ ਪਿੰਡ ਸਾਰਾ ਸਾਡੇ ਜੀ ਪਿੰਡ ਆ ਜੀ ਸਾਰੇ ਪਿੰਡ ਸਾਰੇ ਪਿੰਡ ਚ ਨਿਕਲੇ ਨਹੀਂ ਗਿਆ ਜੀ ਇਹ ਸ਼ਤਾਂ ਤੇ ਨੇ ਸਭ ਸ਼ਤਾਂ ਦੇ ਬੈਠੇ ਆ ਜੀ ਸਭ ਪਿੰਡ ਦੇ ਵਿੱਚ ਕੋਈ ਚਾਰ ਕੁ 10 ਘਰਾਂ ਚੋਂ ਕੁਝ ਚਾਰ ਜੀ ਆ ਗਏ ਨਹੀਂ ਤੇ ਬਾਕੀ ਸਾਰੇ ਪਿੰਡ ਸਾਡੇ ਨਗੇ ਨਗੇ ਬੱਚੇ ਅਗਰ ਰਾਤੀ ਅਸੀਂ ਜੋਰ ਲਾ ਰਹੇ ਇੱਕ ਪਬਜੀ ਸਾਹਿਬ ਨੂੰ ਜਵਾਨਾਂ ਨੂੰ ਵੀ ਸਾਡਾ ਦੁੱਧ ਹੀ ਪਿੰਡ ਕਲਾ ਦਿਓ ਤੇ ਚਲੋ ਹੋਰ ਵੀ ਬੱਚੇ ਆ ਨਿਕਨਗੇ ਤੇ ਸਾਡੇ ਦੁੱਧ ਹੀ ਬੱਚੇ ਪੀ ਲਣਗੇ ਨਹੀਂ ਉਹ ਮੰਨੇ ਸਾਡੇ ਆਖ ਨਹੀਂ ਲਗੇ ਹਾਰ ਕੇ ਫਿਰ ਇੱਥੇ ਅਸੀਂ ਕੱਚਾ ਦੁੱਧ ਕਿਹੜਾ ਹੁਣ ਬੰਦਿਆਂ ਨੇ ਉਹ ਆਪੋ ਜੀ ਕਰਕੇ ਤਾਂ ਪੀ ਗਏ ਤੇ ਚਲੋ ਮਕਾਉਣਾ ਇਹ ਤੇ ਸਾਡਾ ਮਸੇ ਉਹਨਾਂ ਦੀ ਕੋਈ ਰਾਸ਼ਨ ਪਾਣੀ ਆਇਆ ਕੋਈ ਰਾਸ਼ਨ ਪਾਣੀ ਨਹੀਂ ਸਾਡਾ ਕੋਈ ਉੱਧਾ ਹੀ ਆ ਜੀ ਤਤਾਂ ਦੇ ਉੱਧਾ ਹੀ ਆ ਕੋਈ ਰਾਸ਼ਨ ਪਾਣੀ ਨਹੀਂ ਕਲ ਆਇਆ ਉਹ ਮੰਤਰੀ ਸਾਹਿਬ ਕੋਈ ਹੋਰ ਨਹੀਂ ਕੁਝ ਕਰਦਾ ਤੇ ਆਪਣੇ ਜਨਤਨ ਨੂੰ ਜਹਾਜਾਂ ਦੇ ਕਢਾ ਦਿੰਦਾ ਜਹਾਜ ਤੇ ਕਲਾ ਸਕਦਾ ਵੀ ਇਹਨਾਂ ਪਿੰਡ-ਪਿੰਡ 'ਚ ਆ ਕੰਮ ਦਿਓ ਸਾਡੇ ਤੇ ਕਿਸੇ ਨੇ ਪੁੱਛੇ ਨਹੀਂ ਆਣ ਕੇ ਵੀ ਕਿਸੇ ਨੇ ਕਿ ਦੇਣਾ ਦੇ ਨਹੀਂ ਦੇਣਾ ਕੀ ਅਪੀਲ ਕਰਦੇ ਆਏ ਆਏ ਅਪੀਲ ਕਰਨੇ ਵੀ ਸਾਡੇ ਸਾਡੇ ਬੱਚੇ ਆ ਨਿਕ ਨਿਗੇ ਉਹਨਾਂ ਦਾ ਰਸਣ ਪਾਣੀ ਸਾਨੂੰ ਦਿੱਤਾ ਜਾਵੇ ਸਾਡੇ ਜਿਹੜੇ ਜਾਨੀ ਕਿ ਫਸੇ ਨਹੀਂ ਉਹਨਾਂ ਲਈ ਤੁਸੀਂ ਕਹਿੰਦੇ ਫਸੇ ਦਿੱਤੇ ਆ ਉਹਨਾਂ ਦੇ ਪਿੰਡਾਂ ਚ ਤੇ ਸਾਨੂੰ ਰਸਣ ਪਾਣੀ ਦਿੱਤਾ ਜਾਵੇ ਹੁਣ ਕੋਈ ਸਾਨੂੰ ਰਸਣ ਪਾਣੀ ਦੇ ਕੋਈ ਸਾਨੂੰ ਦੁੱਧ ਨਹੀਂ ਕੋਈ ਗੱਲ ਨਹੀਂ ਸਾਡੇ ਅਸੀਂ ਕਿੱਥੋਂ ਲਿਆ ਸਕਦੇ ਬੱਚੇ ਨਿਕ ਨਿਗੇ ਅਸੀਂ ਤੇ ਕੋਈ ਸਿਆਣਾ ਬੰਦਾ ਤੇ ਕੱਢ ਜੇਗਾ ਤੇ ਨਿਆਣੇ ਬੰਦੇ ਕਿੱਥੋਂ ਕੱਢਣਗੇ ਉਹ ਔਖੇ ਹੋ ਗਿਆ ਕੰਮ ਜਿਹੜੇ ਲੋਕ ਨੇ ਭੁੱਖੇ ਬੈਠੇ ਆ। ਭੁੱਖੇ ਤੇ ਬੱਚੇ ਬੈਠੇ ਆ। ਪਾਣੀ ਵੀ ਨਹੀਂ ਮਿਲਣ ਦੇ ਆ ਪੂਰਾ। ਪਾਣੀ ਨਲਕੇ ਸਾਡੇ ਡੁੱਬੇ ਆ। ਸਭ ਹੋਇਆ। ਪਾਣੀ ਅਸੀਂ ਕਿੱਥੋਂ ਪੀ ਸਕਨੇ? ਹੁਣ ਤੱਕ ਪਾਣੀ ਵੀ ਨਹੀਂ ਰਿਹਾ ਪੂਰਾ। ਨਾ ਪਾਣੀ ਕੋਈ ਕੋਈ ਚੀਜ਼ ਗਈ ਨਹੀਂ। ਅੱਗੋਂ ਪਿੱਛੇ ਜਾਂਦੇ ਆ ਜੀ। ਅਸੀਂ ਤੁਹਾਡਾ ਚਾਰਾ ਰੱਖਿਆ। ਤੁਹਾਡੇ ਡਾਕਟਰ ਰੱਖੇ ਆ। ਤੁਹਾਡੀਆਂ ਦਵਾਈਆਂ ਦਿਆਂਗੇ। ਤੁਹਾਨੂੰ ਅਸੀਂ ਆਹ ਕਰਾਂਗੇ ਕੋਈ ਭੁੱਖ ਨਹੀਂ। ਹੁਣ ਸਾਡੀਆਂ ਦਵਾਈਆਂ ਤੇ ਕੋਈ ਕੋਈ ਚਾਰੇ ਕਿੱਥੇ ਆ? ਹੁਣ ਸਾਡੇ ਕਿੱਥੇ ਕਿਦੋਂ ਅਸੀਂ ਫਸ ਗਏ ਆ ਤੇ ਹੁਣ ਸਾਨੂੰ ਕੋਈ ਨਹੀਂ ਪੁੱਛਿਆ ਗਏ ਨੇ। ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027